ਪਹਲਗਾਮ ਦੇ ਵਿੱਚ ਹੋਈ ਦੁਖਦਾਈ ਘਟਨਾ ਨੂੰ ਲੈ ਕੇ ਅੱਜ ਭੋਗਪੁਰ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਮਿਲ ਕੇ ਕੈਂਡਲ ਮਾਰਚ ਕੱਢਣ ਜਾ ਰਹੀ ਆ। ਜਿਸ ਜਿਹੜੀ ਘਟਨਾ ਹੋਈ ਆ, ਉਸ ਘਟਨਾ ਦਾ ਅੱਜ ਪੂਰੇ ਵਰਲਡ ਨੂੰ ਪਤਾ ਆ। ਬੜੀ ਹੀ ਦੁਖਦਾਈ ਘਟਨਾ ਆ। ਸੋ ਉਹਦੇ ਵਿੱਚ ਇਸ ਕੈਂਡਲ ਮਾਰਚ ਦੇ ਵਿੱਚ ਇਸ ਰੋਸ ਨੂੰ ਲੈ ਕੇ ਬਹੁਤ ਸਾਰੇ ਜਥੇਬੰਦੀਆਂ ਦੇ ਵਿੱਚ ਜਿਹੜੇ ਆਪਣੇ ਪ੍ਰਧਾਨ ਜੱਸ ਕਲਿਆਣ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਘਟਨਾ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਇਸ ਘਟਨਾ ਨੂੰ ਲੈ ਕੇ?
ਸੰਤੋਸ਼ ਜੀ, ਮੈਂ ਸਮਝਦਾ ਕਿ ਜਿਹੜੀ ਪਹਲਗਾਮ ਕਸ਼ਮੀਰ ਦੇ ਵਿੱਚ ਘਟਨਾ ਹੋਈ ਹੈ, ਇਹ ਮਾਨਵਤਾ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ, ਕਿਉਂਕਿ ਦੇਖੋ, ਉਹ ਜਿਹੜੇ ਟੂਰਿਸਟ ਘੁੰਮਣ ਗਏ ਸੀਗੇ, ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਥੇ ਇਹੋ ਜਿਹੀ ਘਟਨਾ ਹੋ ਜਾਣੀ ਆ। ਤੇ ਜਦੋਂ ਅਚਾਨਕ ਉੱਥੇ ਜਿਹੜੇ ਆਤੰਕਵਾਦੀ ਆ ਕੇ ਉਹਨਾਂ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਪੁੱਛਿਆ ਕਿ ਹਿੰਦੂ ਆ ਜਾਂ ਮੁਸਲਮਾਨ ਆ। ਵੈਸੇ ਤਾਂ ਚਲੋ ਜਿਹੜੇ ਮੁਜਰਮ ਆ, ਉਹਦਾ ਤਾਂ ਕੋਈ ਧਰਮ ਨਹੀਂ ਹੁੰਦਾ, ਕਿਉਂਕਿ ਜਿਹੜਾ ਜਦੋਂ ਸਭ ਤੋਂ ਪਹਿਲਾਂ ਉੱਥੇ ਉਹ ਆਏ ਆ ਤਾਂ ਜਿਹੜਾ ਉੱਥੇ ਘੋੜਸਵਾਰ ਜਿਹੜਾ ਘੋੜੇ ਤੇ ਬਿਠਾ ਕੇ ਜਿਹੜਾ ਘੋੜਾ ਚਾਲਕ ਸੀਗਾ, ਉਹ ਵੀ ਇੱਕ ਮੁਸਲਮਾਨ ਸੀਗਾ, ਆਦਿਲ ਹੁਸੈਨ ਜੀ, ਸਾਡਾ ਭਰਾ। ਉਹਨੇ ਸਭ ਤੋਂ ਪਹਿਲਾਂ ਉਹਨਾਂ ਦਾ ਵਿਰੋਧ ਕੀਤਾ ਕਿ ਚਲੋ ਇਹ ਸਾਡੇ ਮਹਿਮਾਨ ਹੈ, ਟੂਰਿਸਟ ਆ, ਇਹਨਾਂ ਨੂੰ ਤੁਸੀਂ ਨਾ ਮਾਰੋ। ਤੇ ਪਰ ਉਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ, ਉਹਨੂੰ ਸਭ ਤੋਂ ਪਹਿਲਾਂ ਗੋਲੀਆਂ ਮਾਰੀਆਂ ਤੇ ਉਹ ਵੀ ਸਾਡੇ ਭਰਾ ਦੀ ਡੈਥ ਹੋਈ ਆ। ਸੋ ਜੋ ਅੱਜ ਮੈਂ ਦੇਖਦਾ ਕਿ ਮੀਡੀਆ ਤੇ ਪਰੋਸਿਆ ਜਾ ਰਿਹਾ ਮੁਸਲਮਾਨ, ਮੁਸਲਮਾਨ, ਮੁਸਲਮਾਨ ਦੋਸ਼ੀ ਆ, ਮੁਸਲਮਾਨ, ਜਦ ਕਿ ਮੈਂ ਸਮਝਦਾ ਕਿ ਜਿਹੜਾ ਦੋਸ਼ੀ ਆ ਉਹ ਦੋਸ਼ੀ ਆ, ਉਹ ਮੁਸਲਮਾਨ ਹਿੰਦੂ ਨਹੀਂ ਆ, ਉਹ ਦੋਸ਼ੀ ਆ। ਹਾਂਜੀ।
ਸੋ ਇਹੋ ਜਿਹੀਆਂ ਅੱਗੇ ਵੀ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਹੈ। ਦੇਸ਼ ਦੇ ਵਿੱਚ ਵੀ ਕਈ ਵੇਲੇ ਇਹੋ ਜਿਹੀ ਘਟਨਾ, ਜਿਹੜੇ ਆਤੰਕਵਾਦੀ ਵੜ ਕੇ ਦੇਸ਼ ਦੇ ਵਿੱਚ ਇੱਦਾਂ ਦੀ ਘਟਨਾ ਕਰ ਜਾਂਦੇ ਆ। ਸਰਕਾਰ ਨੂੰ ਤੁਹਾਡੀ ਜਿਹੜੀ ਜਥੇਬੰਦੀ ਆ, ਉਹਨਾਂ ਵੱਲੋਂ ਕੀ ਮੈਸੇਜ ਹੈ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੂੰਗਾ ਕਿ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿ ਅਗਾਂਹ ਤੋਂ ਮਿਸਾਲ ਪੈਦਾ ਹੋ ਸਕੇ ਕਿ ਸਾਡੇ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਲੋਕ ਘੁੰਮਣ ਜਾਂਦੇ ਨੇ ਤੇ ਟੂਰਿਸਟ ਜਾਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਬਿਲਕੁਲ ਉਹ ਕੋਈ ਕਿਸੇ ਤਰ੍ਹਾਂ ਦੀ ਸ਼ੰਕਾ ਨਾ ਰਵੇ, ਕੋਈ ਸ਼ੱਕ ਨਾ ਰਵੇ ਵੀ ਅਸੀਂ ਜਾਵਾਂਗੇ ਤਾਂ ਸਾਡੇ ਨਾਲ ਦੁਰਘਟਨਾ ਵਾਪਰ ਜੂਗੀ। ਇੱਕ ਮੈਂ ਸਮਝਦਾ ਕਿ ਇੰਡੀਅਨ ਗੌਰਮੈਂਟ ਨੂੰ ਇੱਕ ਮਿਸਾਲ ਪੈਦਾ ਕਰਨੀ ਚਾਹੀਦੀ ਹੈ ਉਹਨਾਂ ਨੂੰ ਸਜ਼ਾ ਦੇ ਕੇ। ਮੈਂ ਚਾਹੁੰਦਾ ਕਿ ਉਹਨਾਂ ਨੂੰ ਸ਼ਰੇਆਮ ਫੜ ਕੇ ਉਹਨਾਂ ਨੂੰ ਖੁੱਲ੍ਹੇਆਮ ਫਾਂਸੀ ਦੇਣੀ ਚਾਹੀਦੀ ਹੈ।
ਤਰ੍ਹਾਂ ਸੁਖਦੇਵ ਜੀ ਵੀ ਮੌਜੂਦ ਨੇ ਇਸ ਕੈਂਡਲ ਮਾਰਚ ਦੇ ਵਿੱਚ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕੀਤਾ ਜਾ ਰਿਹਾ, ਪਰ ਦੇਖਿਆ ਗਿਆ ਕਿ ਉੱਥੇ ਇੱਕ ਮੁਸਲਮਾਨ ਵੀਰ ਨੇ ਵੀ ਆਪਣੇ ਜਾਨ ਦੀ ਬਾਜੀ ਲਾਤੀ, ਇੱਥੇ ਤੱਕ ਉਹਨੂੰ ਜਾਨ ਵੀ ਗਵਾਉਣੀ ਪਈ ਕਿ ਜਿਹੜੇ ਟੂਰਿਸਟ ਗਏ ਉਹਨਾਂ ਨੂੰ ਬਚਾਉਣ ਦੇ ਵਿੱਚ। ਉਹਨਾਂ ਲਈ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਮੈਂ ਮੀਡੀਆ ਦਾ ਬੜਾ ਧੰਨਵਾਦ ਕਰਦਾ ਕਿ ਸਾਡੀ ਇਸ ਆਵਾਜ਼ ਨੂੰ ਉਠਾਇਆ ਔਰ ਮੀਡੀਆ ਦੇ ਮਾਧਿਅਮ ਨਾਲ ਦੇਸ਼ ਵਿਦੇਸ਼ ਵਿੱਚ ਸੁਣੇ ਜਾਣੀ ਇਹ। ਔਰ ਮੈਂ ਇੱਕ ਗੱਲ ਤੁਹਾਡੀ ਮੀਡੀਆ ਦੇ ਮਾਧਿਅਮ ਨਾਲ ਜ਼ਰੂਰ ਕਹਿਣਾ ਚਾਹੁੰਦਾ ਆ ਕਿ ਅੱਤਵਾਦ ਦਾ ਨਾ ਤਾਂ ਕੋਈ ਜਾਤੀ ਆ, ਨਾ ਕੋਈ ਧਰਮ ਆ, ਨਾ ਕੌਮ ਔਰ ਨਾ ਮਜ਼ਹਬ ਆ।
ਉਹਨਾਂ ਲੋਕਾਂ ਦੀ ਮਾਨਸਿਕਤਾ ਸਿਰਫ ਇੰਨੀ ਆ ਕਿ ਦੇਸ਼ ਦੇ ਵਿੱਚ ਪਾੜਿਆ ਜਾਵੇ ਔਰ ਲੋਕਾਂ ਨੂੰ ਵੱਧ ਤੋਂ ਵੱਧ ਨੁਕਸਾਨ ਕੀਤਾ ਜਾਏ। ਸੋ ਉਹਨਾਂ ਨੇ ਇਹ ਜਿਹੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੀਆਂ ਗੱਲਾਂ ਕੀਤੀਆਂ, ਕਿਉਂਕਿ ਐਡਾ ਕੋਈ ਖਾਸ ਮਤਲਬ ਬਣਦਾ ਨਹੀਂ ਸੀਗਾ ਜਿਹੜੀ ਉਹਨਾਂ ਨੇ ਗੱਲ ਕੀਤੀਆਂ ਉੱਥੇ ਕਿ ਧਰਮ ਜਾਤੀ ਪੁੱਛ ਕੇ, ਧਰਮ ਪੁੱਛ ਕੇ ਫਿਰ ਉਹਨਾਂ ਨੇ ਉਹ ਕੀਤਾ ਆ। ਇਹ ਸਿਰਫ ਦੇਸ਼ ਨੂੰ ਸਿਰਫ ਉਹ ਅਟੈਕ ਕਰਕੇ ਉਹਨਾਂ ਲੋਕਾਂ ਨੂੰ ਹੀ ਨਹੀਂ ਮਾਰਨਾ ਚਾਹੁੰਦੇ ਸੀ। ਇਹ ਗੱਲਾਂ ਕਰਕੇ ਹਿੰਦੂ, ਮੁਸਲਿਮ, ਸਿੱਖ, ਈਸਾਈ ਦੇ ਵਿੱਚ ਪਾੜ ਪਾ ਕੇ ਬਹੁਤ ਸਾਰੀਆਂ ਜਾਨਾਂ, ਹੋਰ ਜ਼ਿਆਦਾ ਨਫ਼ਰਤ ਫੈਲਾ ਕੇ ਸਾਡੇ ਵਿੱਚ ਉਹ ਹੋਰ ਸਾਰੇ ਬਹੁਤ ਸਾਰਾ ਕੰਮ ਇਦਾਂ ਦੇ ਕਰਨਾ ਚਾਹੁੰਦੇ ਆ। ਸੋ ਉਹਨਾਂ ਦੀ ਉਹ ਸੋਚੀ ਸਮਝੀ ਪਲੈਨਿੰਗ ਆ। ਸੋ ਮੈਂ ਅਪੀਲ ਕਰਦਾ ਸਾਰੇ ਹੀ ਹਿੰਦੂਆਂ ਭਰਾਵਾਂ ਨੂੰ, ਮੁਸਲਮਾਨ ਭਰਾਵਾਂ ਨੂੰ, ਪੂਰੇ ਸਮਾਜ ਨੂੰ ਕਿ ਇਹ ਜਿਹੜੇ ਪ੍ਰੋਪੇਗੰਡਾ ਜਿਹੜਾ ਉਹਨਾਂ ਨੇ ਚਲਾਇਆ, ਇਹਦੇ ਵਿੱਚ ਨਾ ਆਏ। ਔਰ ਜਿਹੜੇ ਸਾਡੇ ਭੈਣਾਂ, ਜਿਹੜੇ ਸਾਡੇ ਭਰਾ ਉਸ ਜਗ੍ਹਾ ਤੇ ਗਏ ਔਰ ਜਿਨ੍ਹਾਂ ਵਿੱਚੋਂ ਭਾਈਆਂ ਦੇ ਨਾਲ ਬਹੁਤ ਤਸ਼ੱਦਦ ਕੀਤੀ, ਉਹਨਾਂ ਨੂੰ ਮਾਰਿਆ ਗਿਆ, ਉਹ ਬਹੁਤ ਹੀ ਨਿੰਦਣਯੋਗ ਆ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਉਹਨਾਂ ਨੂੰ ਫਾਂਸੀ ਨਹੀਂ, ਜਿੱਥੇ ਮਿਲਦੇ ਆ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਏ, ਕਿਉਂਕਿ ਉਹ ਜਿਹੜੇ ਉਹ ਇਸ ਯੋਗ ਵੀ ਨਹੀਂ ਆ ਕਿ ਉਹਨਾਂ ਦੇ ਉੱਤੇ ਕੋਈ ਅਦਾਲਤੀ ਕਾਰਵਾਈ ਵੀ ਹੋਵੇ। ਅਸੀਂ ਚਾਹੁੰਦੇ ਆ ਜਿੱਥੇ ਕਿਤੇ ਵੀ ਉਹਨਾਂ ਦਾ ਕੋਈ ਟਾਕਰਾ ਹੁੰਦਾ ਸਾਡੀ ਇੰਡੀਅਨ ਆਰਮੀ ਦੇ ਨਾਲ, ਉਹਨਾਂ ਨੂੰ ਬਿਨਾਂ ਕਿਸੇ ਬਚਾਓ ਦੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਣੀ ਚਾਹੀਦੀ, ਕਿਉਂਕਿ ਉਹ ਸਾਡੇ ਦੇਸ਼ ਨੂੰ ਅੰਦਰੋਂ ਖੋਖਲਾ ਕਰਨਾ ਚਾਹੁੰਦੇ ਆ।
ਸੋ ਇਸੇ ਤਰ੍ਹਾਂ ਗੁਰਵਿੰਦਰ ਜੀ ਵੀ ਸਾਡੇ ਵਿੱਚ ਮੌਜੂਦ ਨੇ। ਜੋ ਇਹ ਘਟਨਾ ਹੋਈ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ ਇਸ ਘਟਨਾ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਨੇ ਜਿਹੜਾ ਪੂਰੇ ਭਾਰਤ ਦੇ ਵਿੱਚ ਹਰ ਗੱਲ ਨੂੰ ਪਹੁੰਚਾਇਆ, ਜਿੱਥੇ ਵੀ ਜਾਣੀ ਕਿ ਨਹੀਂ ਵੀ ਪਹੁੰਚੀ, ਉੱਥੇ ਵੀ ਗੱਲ ਮੀਡੀਆ ਨੇ ਪਹੁੰਚਾਤੀ ਆ। ਜਿਹੜਾ ਇਹ ਅੱਜ ਕਾਂਡ ਹੋਇਆ, ਬਹੁਤ ਨਿੰਦਣਯੋਗ ਆ, ਬਹੁਤ ਮਾੜਾ ਹੋਇਆ, ਕਿਉਂਕਿ ਸਾਡੇ ਜਿਹੜੇ ਆਪਣੇ ਉੱਧਰ ਜਾਂਦੇ, ਆਪਣੇ ਘੁੰਮਣ ਸੈਰ ਕਰਨ ਵਾਸਤੇ ਜਾਂਦੇ ਆ, ਉਹ ਜ਼ਰੀਆ ਹੈ ਇੱਕ ਸੈਰ ਦਾ, ਕਿਉਂਕਿ ਪਹਾੜੀ ਇਲਾਕਾ ਸੀਗਾ, ਸਾਰੀ ਜਨਤਾ ਜਾ ਰਹੀ ਆ, ਪੂਰਾ ਭਾਰਤ ਹੀ ਜਾ ਰਿਹਾ ਉਸ ਦੇਸ਼ ਨੂੰ ਦੇਖਣ ਨੂੰ। ਪਰ ਜਿਹੜਾ ਉੱਥੇ ਘਿਨਾਉਣੀ ਹਰਕਤ ਹੋਈ ਆ, ਉਹਦੀ ਆਪਾਂ ਨਿੰਦਿਆ ਕਰਦੇ ਹਾਂ। ਇਹ ਜਿਹੜਾ ਕੰਮ ਉਹਨਾਂ ਨੇ ਕੀਤਾ, ਬਹੁਤ ਮਾੜਾ ਕੀਤਾ ਆ, ਕਿਉਂਕਿ ਉੱਧਰਲਾ ਜਿਹੜਾ ਰੁਜ਼ਗਾਰ ਆ, ਜਿਹੜਾ ਖਾਣਾ ਪਾਣੀ ਜਿਹੜਾ ਉਹ ਇੱਧਰ ਤੋਂ ਹੀ ਚੱਲਦਾ ਸੀਗਾ, ਟੂਰਿਸਟ ਤੋਂ ਹੀ ਚੱਲਦਾ ਸੀਗਾ। ਪਰ ਜਿਹੜਾ ਇਹ ਕੰਮ ਇਸ ਨੇ ਵੀ ਕੀਤਾ, ਬਹੁਤ ਮਾੜਾ ਕੀਤਾ। ਇਹਨਾਂ ਨੂੰ ਮੈਂ ਸੈਂਟਰ ਸਰਕਾਰ ਨੂੰ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਜਾਣੀ ਕਿ ਜਿਹੜਾ ਗੋਲੀ ਮਾਰੀ ਜਾਵੇ, ਇਹਨਾਂ ਨੂੰ ਖਤਮ ਕੀਤਾ ਜਾਵੇ, ਤਾਂ ਜੋ ਅਗਾਂਹ ਤੋਂ ਜਾਣੀ ਕਿ ਇੱਦਾਂ ਦੇ ਜਿਹੜੇ ਕੰਮ ਨਾ ਹੋ ਸਕਣ। ਸੋ ਮੈਂ ਧੰਨਵਾਦ ਕਰਦਾ ਜੀ।
ਪਾਕਿਸਤਾਨ ਮੁਰਦਾਬਾਦ! ਆਤੰਕਵਾਦੀ ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਹਲਗਾਮ ਦੇ ਦੋਸ਼ੀਆਂ ਨੂੰ, ਪਹਲਗਾਮ ਦੇ ਦੋਸ਼ੀਆਂ ਨੂੰ, ਪਹਲਗਾਮ ਦੇ ਦੋਸ਼ੀਆਂ ਨੂੰ। ਅੱਤਵਾਦ ਦਾ ਕੋਈ ਧਰਮ ਨਹੀਂ, ਧਰਮ ਨਹੀਂ, ਕੋਈ ਧਰਮ ਨਹੀਂ। ਅੱਤਵਾਦ ਦਾ ਕੋਈ ਧਰਮ ਨਹੀਂ, ਧਰਮ ਨਹੀਂ, ਕੋਈ ਧਰਮ ਨਹੀਂ। ਦੋਸ਼ੀਆਂ ਨੂੰ ਗੋਲੀ ਦਿਓ।
Audio Jungle.